ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਖੋਜਕੀ ਪੁਰ, ਜਿਲ੍ਹਾ ਤਰਨ.ਤਾਰਨ। ਅੱਜ ਦੀ ਵੀਡੀਓ 'ਚ ਦੋਸਤੋ ਜਰਸੀ ਵੱਛੀ ਦਿਖਾਊਂਗਾ, ਚੰਗੇ ਸੀਮਨ ਵਾਲੀ ਤੇ ਨਾਰਮਲ ਰੇਟ ਵਾਲੀ। ਵੀਡੀਓ ਨੂੰ ਦੋਸਤੋ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਦੋਸਤੋ ਇੱਥੇ ਆ ਕੇ ਆਪਣੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਦੋਸਤੋ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਡੇਢ ਸਾਲ ਦੀ ਉਮਰ ਆ ਵੱਛੀ ਦੀ, ਮੂੰਹ ਤੋਂ ਖੀਰੀ ਆ, ਏ ਆਈ ਬਾਈ ਕਹਿੰਦਾ ਹੋ ਚੁੱਕੀ ਆ। ਮਾਂ ਦਾ ਮਿਲਕ ਰਿਕਾਰਡ ਬਾਈ ਕਹਿੰਦਾ ਅਠਾਰਾਂ ਤੋਂ ਵੀਹ ਕਿੱਲੋ ਆ। ਬਾਈ ਕਹਿੰਦਾ ਪਹਿਲੇ ਸੂਏ ਵੱਛੀ ਤੇਰਾਂ ਚੌਦਾਂ ਲੀਟਰ ਦੁੱਧ ਨਾਰਮਲ ਚਵਾਜੂ। ਏ ਆਈ ਬਾਈ ਕਹਿੰਦਾ ਹੋ ਚੁੱਕੀ ਆ, ਸੀਮਨ ਚੰਗਾ ਹੀ ਬਾਈ ਕਹਿੰਦਾ ਭਰਾਇਆ ਹੋਇਆ। ਜੇ ਦੋਸਤੋ ਸੇਵਾ ਸੰਭਾਲ ਗੌਰ ਚੰਗੀ ਹੋ ਜੇ, ਆਉਣ ਵਾਲੇ ਟਾਈਮ 'ਚ ਵੱਛੀ ਚੰਗਾ ਰਿਕਾਰਡ ਬਣਾਊਗੀ ਦੋਸਤੋ। ਬਾਕੀ ਦੋਸਤੋ ਬਰੀਡ ਵੀ ਚੰਗੀ ਪਿਓਰ sahiwal ਦੇ ਵਿੱਚ ਆ। ਤੇ ਬਾਈ ਜੀ ਹੁਣੇ ਦੱਸਦੇ ਆ ਕਿ ਚੰਗੇ ਸੀਮਨ ਦੀ ਆਪ ਆ ਤੇ ਗਾਂ ਜਿਹੜਾ ਸੀਮਨ ਭਰਾਇਆ ਉਹ ਵੀ ਬਾਈ ਜੀ ਹੁਣੇ ਕਹਿੰਦੇ ਚੰਗਾ ਹੀ ਭਰਾਇਆ ਹੋਇਆ। ਰੇਟ ਬਾਈ ਜੀ ਹੁਣੇ ਰੱਖਿਆ ਹੋਇਆ ਪੰਦਰਾਂ ਹਜ਼ਾਰ ਰੁਪਈਆ, ਬਾਈ ਕਹਿੰਦਾ ਤੇਰਾਂ ਹਜ਼ਾਰ ਦੀ ਦੇ ਦਾਂਗੇ, ਉਹ 'ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।